Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਦੋ ਹਜ਼ਾਰ ਚੌਵੀ ਦਸੰਬਰ ਦੇ ਇਹਨਾਂ ਦੋ ਦਿਨਾਂ 'ਚ ਹੋਣ ਜਾ ਰਹੀਆਂ ਨੇ ਵੱਡੀਆਂ ਘਟਨਾਵਾਂ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਸੰਬਰ ਮਹੀਨਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਦਰਸਾਉਂਦਾ ਹੈ। ਪਿਆਰਿਓ, ਇਸ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਲਖਤੇ ਜਿਗਰ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸਨ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਕੌਮ ਦੀ ਖਾਤਰ, ਇਸ ਦੇਸ਼ ਦੀ ਖਾਤਰ, ਪੰਥ ਦੇ ਲਈ। ਪਿਆਰਿਓ, ਬੇਨਤੀ ਕਰਦਾ, ਦਸੰਬਰ ਦੇ ਮਹੀਨੇ ਦੇ ਵਿੱਚ ਇਸ ਵਾਰ ਆਖਿਆ ਜਾ ਰਿਹਾ ਹੈ ਕਿ ਇੱਕ ਤਾਂ ਠੰਡ ਬਹੁਤ ਜ਼ਿਆਦਾ ਪੈਣ ਵਾਲੀ ਹੈ ਔਰ ਦੂਜੀ ਗੱਲ ਕਿ ਇਸ ਦਸੰਬਰ ਦੇ ਮਹੀਨੇ ਦੇ ਵਿੱਚ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਸਾਧ ਸੰਗਤ, ਐਤਕੀ ਇਹ ਸ਼ਹੀਦੀ ਜੋੜ ਮੇਲੇ ਤੇ ਬਹੁਤ ਜ਼ਿਆਦਾ ਇਕੱਠ ਹੋਣ ਦੀ ਸੰਭਾਵਨਾ ਹੈ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਪਹੁੰਚੇਗੀ। ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਪਹੁੰਚ ਕੇ ਸਾਧ ਸੰਗਤ ਉਹਨਾਂ ਸ਼ਹੀਦੀਆਂ ਨੂੰ ਨਤਮਸਤਕ ਕਰੇਗੀ ਤੇ ਆਪਣਾ ਸਿਰ ਨਿਵਾਵੇਗੀ। ਪਿਆਰਿਓ, ਪਰ ਇਸ ਵੱਡੇ ਇਕੱਠ ਦੇ ਵਿੱਚ ਕਹਿੰਦੇ ਪ੍ਰਸ਼ਾਸਨ ਨੂੰ ਪ੍ਰਬੰਧ ਵੀ ਬੜੇ ਤਕੜੇ ਕਰਨੇ ਪੈਣਗੇ। ਹਾਲਾਂਕਿ ਪ੍ਰਸ਼ਾਸਨ ਕਹਿੰਦੇ ਜ਼ੋਰ ਲਗਾ ਰਿਹਾ ਵੀ ਇਹ ਇਕੱਠ ਜਿਹੜਾ ਹੈ ਉਹ ਬਹੁਤਾ ਨਾ ਹੋਵੇ, ਕਿਉਂਕਿ ਬਹੁਤੇ ਇਕੱਠ ਦੇ ਵਿੱਚ ਜਿੰਨਾ ਜ਼ਿਆਦਾ ਵੱਡਾ ਇਕੱਠ ਵਧੇਗਾ, ਸਮੂਹ ਵਧੇਗਾ, ਕਹਿੰਦੇ ਇਸ ਇਕੱਠ ਦੇ ਵਿੱਚ ਵੱਡੀ ਘਟਨਾ ਦਾ ਹੋਣਾ ਵੀ ਜਿਹੜਾ ਹੈ ਉਹ ਸੁਭਾਵਿਕ ਹੈ। ਇਸ ਕਰਕੇ ਇਹ ਘਟਨਾ ਜਿਹੜੀ ਹੈ ਨਾ ਵਾਪਰੇ ਤੇ ਇਕੱਠ ਨੂੰ ਵੀ ਘਟਾਇਆ ਜਾ ਰਿਹਾ ਹੈ। ਸਾਧ ਸੰਗਤ, ਬੇਨਤੀ ਕਰਾਂ ਵੀ ਜੋ ਕੁਝ ਹੋਣਾ ਹੈ ਜਾਂ ਜੋ ਕੁਝ ਹੋਣ ਵਾਲਾ ਹੈ ਉਹਦੇ ਤੋਂ ਮਾਲਕ ਹੀ ਜਾਣੂ ਹੈ, ਕੋਈ ਬੰਦਾ ਜਾਣੂ ਨਹੀਂ। ਸਿਰਫ ਇਹ ਅਫਵਾਹਾਂ ਨੇ, ਸਿਰਫ ਇਹ ਗੱਲਾਂ ਬਾਤਾਂ ਹੀ ਨੇ ਜੋ ਕੀਤੀਆਂ ਜਾ ਰਹੀਆਂ ਨੇ ਕਿ ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਆਹ ਹੋਣ ਵਾਲਾ ਹੈ, ਉਹ ਹੋਣ ਵਾਲਾ ਹੈ। ਪਰ ਸਾਧ ਸੰਗਤ, ਪਤਾ ਕਿਸੇ ਨੂੰ ਕੁਝ ਵੀ ਨਹੀਂ ਹੈ ਕਿ ਆਖਰ ਇਹ ਸਾਰੀਆਂ ਸਿਰਫ ਇੱਕ ਘਟਨਾਵਾਂ ਦਾ ਜ਼ਿਕਰ ਹੀ ਹੈ, ਸਿਰਫ ਇੱਕ ਗੱਲਾਂ ਬਾਤਾਂ ਹੀ ਨੇ, ਅਫਵਾਹਾਂ ਹੀ ਉੱਡ ਰਹੀਆਂ ਨੇ ਕਿ ਆਖਰ ਆਹ ਨਾ ਹੋ ਜਾਏ, ਉਹ ਨਾ ਹੋ ਜਾਏ। ਪਰ ਸਾਧ ਸੰਗਤ, ਬੇਨਤੀ ਕਰਕੇ ਆਪ ਜੀ ਦਾ ਮੈਂ ਧਿਆਨ ਦਿਵਾਵਾਂ ਕਿ ਲਗਭਗ ਫਤਿਹਗੜ੍ਹ ਸਾਹਿਬ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਉਹ ਸ਼ੁਰੂ ਹੋ ਜਾਂਦਾ ਹੈ। ਵੀਹ ਦਸੰਬਰ ਤੋਂ ਲਗਭਗ ਉਹ ਸ਼ੁਰੂ ਹੀ ਹੋ ਜਾਂਦਾ ਹੈ। ਪਹਿਲਾਂ ਚਮਕੌਰ ਸਾਹਿਬ ਦਾ, ਉਸ ਤੋਂ ਬਾਅਦ ਫਿਰ ਫਤਿਹਗੜ੍ਹ ਸਾਹਿਬ ਨੂੰ ਸੰਗਤ ਚਾਲੇ ਪਾ ਦਿੰਦੀ ਹੈ। ਇਹਨਾਂ ਸਾਰੀਆਂ ਘਟਨਾਵਾਂ ਤੋਂ ਉੱਚੇ ਉੱਠ ਕੇ, ਪਿੱਛੇ ਹੋ ਕੇ, ਇਹਨਾਂ 'ਚ ਗੱਲਾਂ ਤੋਂ ਆਪਣਾ ਧਿਆਨ ਹਟਾ ਕੇ ਸੱਚੀ ਸ਼ਰਧਾ ਦੇ ਨਾਲ ਉਹਨਾਂ ਸ਼ਹੀਦਾਂ ਨੂੰ ਆਪਾਂ ਨਤਮਸਤਕ ਹੋਈਏ, ਨਮਸਕਾਰ ਕਰੀਏ, ਗੁਰਬਾਣੀ ਪੜ੍ਹ ਕੇ ਉਹਨਾਂ ਨੂੰ ਸ਼ਰਧਾਂਜਲੀ ਦਈਏ, ਜਿਨ੍ਹਾਂ ਨੇ ਦੇਸ਼ ਕੌਮ ਦੀ ਖਾਤਰ ਆਪਣਾ ਸਰੀਰ ਵੀ ਜਿਹੜਾ ਹੈ ਉਹ ਲੇਖੇ ਲਾ ਦਿੱਤਾ ਹੈ। ਸਾਡੇ ਛੋਟੇ ਛੋਟੇ ਬੱਚੇ, ਅਸੀਂ ਕਿੰਨਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ। ਮਾੜੀ ਮੋਟੀ ਬੱਚੇ ਦੀ ਤਬੀਅਤ ਖਰਾਬ ਹੋ ਜਾਏ ਤੇ ਪਿਆਰਿਓ ਸਾਡੀ ਜਾਨ ਤੇ ਬਣ ਪੈਂਦੀ ਹੈ, ਪਰ ਉੱਥੇ ਛੋਟੇ ਛੋਟੇ ਬੱਚਿਆਂ ਨੇ ਆਪਣੀ ਤਕਲੀਫ ਨਾ ਜਿਹੜੀ ਹੈ ਬਰਾਬਰ ਕਰਕੇ ਸਾਧ ਸੰਗਤ ਕੌਮ ਤੇ ਪੰਥ ਲਈ ਆਪਣੇ ਸਰੀਰ ਨੂੰ ਵੀ ਕੁਰਬਾਨ ਕਰ ਦਿੱਤਾ। ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਉੱਥੇ ਲੱਚਰਪੁਣਾ ਨਾ ਖਿਲਾਰ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਕੇ ਅਸੀਂ ਆਪਣੇ ਜੀਵਨ ਨੂੰ ਸਫਲਾ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੀਏ ਕਿ ਸਰਬੱਤ ਦਾ ਹੀ ਭਲਾ ਕਰਿਓ ਸਤਿਗੁਰੂ ਜੀ। ਹੋ ਸਕਦਾ ਇਹ ਕਈ ਲੋਕਾਂ ਦੀ ਚਾਲ ਹੋਵੇ ਕਿ ਫਤਿਹਗੜ੍ਹ ਸਾਹਿਬ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਜਾਂ ਫਿਰ ਕੁਝ ਲੋਕਾਂ ਦੇ ਹੋਰ ਮਨਸੂਬੇ ਵੀ ਹੋ ਸਕਦੇ ਨੇ ਵੀ ਸ਼ਾਇਦ ਇਹ ਪ੍ਰੋਗਰਾਮ ਨੂੰ ਅਸੀਂ ਫਿੱਕਾ ਪਾ ਕੇ ਸ਼ਾਇਦ ਅਸੀਂ ਕੋਈ ਆਪਣੇ ਪ੍ਰੋਗਰਾਮ ਕਰੀਏ। ਸੋ ਸਾਧ ਸੰਗਤ, ਇਹ ਸਾਰੀਆਂ ਚੀਜ਼ਾਂ ਤੇ ਸਾਨੂੰ ਗੌਰ ਕਰਨਾ ਪਏਗਾ, ਧਿਆਨ ਦੇਣਾ ਪਏਗਾ। ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਵੀ ਪ੍ਰੋਗਰਾਮ ਜਿਹੜਾ ਖੁਸ਼ੀ ਦਾ ਉਹ ਨਾ ਕੀਤਾ ਜਾਵੇ, ਇਹ ਵੀ ਸੱਚੀ ਸ਼ਰਧਾਂਜਲੀ ਹੋਵੇਗੀ। ਤੇ ਇੱਕ ਇਹ ਵੀ ਧਿਆਨ ਵਿੱਚ ਰੱਖਿਆ ਜਾਏ ਕਿ ਅਸੀਂ ਉਹਨਾਂ ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਸੇਵਾ ਸਿਮਰਨ ਕਰੀਏ, ਭਜਨ ਬੰਦਗੀ ਕਰੀਏ ਔਰ ਆਪਣੇ ਆਪ ਨੂੰ ਸਾਦਾ ਰੱਖੀਏ। ਸਾਦਾ ਰੱਖ ਕੇ ਅਸੀਂ ਸੱਚੀ ਸ਼ਰਧਾਂਜਲੀ ਦੇਈਏ ਉਹਨਾਂ ਸ਼ਹੀਦਾਂ ਨੂੰ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ।